ਅਵੇਅਰਨੈਸ ਦੀ ਲੋੜ ਆ।
ਪਰ ਤੁਸੀਂ ਜਿਹੜੀ ਫੇਕ ਜ਼ਿੰਦਗੀ ਦੀ ਗੱਲ ਕਰ ਰਹੇ ਸੀ ਨਾ, ਮੈਂ ਥੋੜਾ ਜਿਹਾ ਕਿੱਟੀ ਪਾਰਟੀਆਂ ਦੇ ਦੌਰ ਵੱਲ ਲੈ ਕੇ ਜਾਣਾ ਚਾਹੁੰਦਾ ਤੁਹਾਨੂੰ ਕਿ ਇਹ ਇਹ ਨਹੀਂ ਹੈ ਕਿ ਅੱਜ ਦਾ ਸ਼ਹਿਰਾਂ ਦੇ ਵਿੱਚ ਇਹ ਬਹੁਤ ਪੁਰਾਣਾ ਕਨਸੈਪਟ ਚੱਲਦਾ ਆ ਰਿਹਾ, ਪਰ ਹੁਣ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਮਟੀਰੀਅਲਿਜ਼ਮ ਹਾਵੀ ਹੋ ਗਿਆ।
ਬਿਲਕੁਲ।
ਪਹਿਲਾਂ ਇੰਨਾ ਜ਼ਿਆਦਾ ਨਹੀਂ ਸੀਗਾ। ਹੁਣ ਸ਼ੋਅ ਆਫ ਦੀ ਜ਼ਿੰਦਗੀ ਤੁਹਾਨੂੰ ਲੱਗਦਾ ਹੈ ਕਿ ਇਹ Fake World ਹੈ ਇਹ?
ਐਕਚੁਅਲੀ Fake World ਦੇ ਵਿੱਚ ਆਪਾਂ ਜੀ ਰਹੇ ਹਾਂ। ਜੇ ਤਾਂ ਤੁਹਾਡੀ ਯਾਰੀ ਦੋਸਤੀ ਪੰਦਰਾਂ ਸਾਲ, ਵੀਹ ਸਾਲ, ਦਸ ਸਾਲ ਪੁਰਾਣੀ ਚੱਲ ਰਹੀ ਹੈ, ਤੁਸੀਂ ਉਹਦੇ ਸੁੱਖਾਂ ਦੁੱਖਾਂ 'ਚ ਖੜੇ ਹੋ ਬੰਦਿਆਂ ਦੇ, ਠੀਕ ਹੈ, ਔਰ ਉਹਦੇ ਤੁਸੀਂ ਹਾਸੇ ਮਜ਼ਾਕ ਜਾਂ ਟਿਚਰਾਂ ਸਹਿਨ ਕਰ ਰਹੇ ਹੋ, ਤੁਹਾਨੂੰ ਗੁੱਸਾ ਨਹੀਂ ਆ ਰਿਹਾ, ਇਹਦਾ ਮਤਲਬ ਰੀਅਲ ਫਰੈਂਡਸ਼ਿਪ ਹੈ।
ਹੂੰ ਹੂੰ
ਅਦਰਵਾਈਜ਼ ਤਾਂ ਮਟੀਰੀਅਲਿਸਟਿਕ ਵਰਲਡ ਹੈ ਜੋ ਅੱਜ ਕੱਲ੍ਹ ਦਾ ਤਾਜ਼ਾ ਚੱਲ ਰਿਹਾ ਹੈ। ਸਟੇਟਸ ਦੇਖ ਕੇ ਯਾਰੀਆਂ ਦੋਸਤੀਆਂ ਹੋ ਰਹੀਆਂ, ਕਿਸੇ ਦਾ ਸਟੇਟਸ ਦੇਖ ਕੇ ਯਾਰੀ ਪੈਂਦੀ ਹੈ ਅੱਜ ਦੀ ਡੇਟ ਦੇ ਵਿੱਚ, ਬਰਾਬਰ ਦੇ ਸਰਕਲ ਦੇ ਵਿੱਚ।
ਵੀ ਇਹ ਮੇਰੇ ਬਰਾਬਰ ਦਾ ਹੈ ਕਿ ਨਹੀਂ ਹੈ।
ਹਾਂ ਬਿਲਕੁਲ, ਅੱਜ ਕੱਲ੍ਹ ਹੈ ਹੀ ਇੱਦਾਂ। ਔਰ ਬ੍ਰਾਂਡਸ ਹੈ, ਚਾਹੇ ਉਹ ਜਨਾਨੀ ਹੈ ਚਾਹੇ ਮੇਲ ਨੇ, ਕੋਈ ਵੀ ਬੈਲਟਾਂ ਕੀ ਪਾ ਰਹੇ ਹੋ ਤੁਸੀਂ, ਬੈਗਸ ਕਿਹੜੇ ਕੈਰੀ ਕਰ ਰਹੇ ਹੋ ਤੁਸੀਂ, ਫੁੱਟਵੀਅਰ ਕਿਹੜੇ ਪਾ ਰਹੇ ਹੋ, ਡਰੈਸਾਂ ਰਿਪੀਟ ਤੇ ਨਹੀਂ ਕਰ ਰਹੇ, ਇਹਨਾਂ ਚੀਜ਼ਾਂ ਵੱਲ ਧਿਆਨ ਹੈ।
ਉਹ ਖੁਸ਼ੀ ਉਹਦੇ ਚੋਂ ਲੱਭਣ ਲੱਗ ਗਏ ਨਾ ਅਸੀਂ, ਸਾਨੂੰ ਉਹ ਫॉर ਦਾ ਇੱਕ ਮੋਮੈਂਟਰੀ ਟਾਈਮ ਟੈਂਪਰੇਰੀਲੀ ਸਾਨੂੰ ਬਹੁਤ ਹੈਪੀਨੈਸ ਦਿੰਦੀ ਹੈ ਉਹ ਚੀਜ਼।
ਟੈ ਚੱਕਰ ਦਾ ਹੀ ਨਾ, ਉਹ ਟੈਂਪਰੇਰੀ ਖੁਸ਼ੀ ਹੈ, ਅਸਲੀ ਖੁਸ਼ੀ ਨਹੀਂ ਹੈ।
ਨਵਾਂ ਫੋਨ ਲਾਂਚ ਹੋਇਆ ਅੱਜ, ਹੁੰਦੇ ਹੀ ਮੈਂ ਲੈ ਕੇ ਆਇਆ, ਫਿਰ ਮੈਂ ਸ਼ਾਮ ਨੂੰ ਸਨੈਪਚੈਟ ਤੇ ਪਾਇਆ ਵੀ ਅੱਜ ਮੇਰੇ ਕੋਲੇ ਆ ਹੈ।
ਦੋ ਦਿਨ ਦੀ ਖੁਸ਼ੀ ਸਿਰਫ, ਇਸ ਤੋਂ ਬਾਅਦ ਕੀ ਅਗਲੀ ਖੁਸ਼ੀ ਅਗਲਾ ਹੋਰ ਲੱਭਦਾ, ਕਿਉਂਕਿ ਉਹ ਬੰਦਾ ਸੈਲਫ ਲਵ ਦੇ ਵਿੱਚ ਹੈ ਹੀ ਨਹੀਂ, ਉਹ ਆਪਣੇ ਆਪ ਨੂੰ ਪਿਆਰ ਨਹੀਂ ਕਰ ਰਿਹਾ, ਉਹ ਲੋਕਾਂ ਲਈ ਜਾਂ ਮਟੀਰੀਅਲਿਸਟਿਕਲੀ ਟੈਂਪਰੇਰੀ ਉਹਦੇ ਤੇ ਡਿਪੈਂਡ ਹੋ ਜਾਂਦਾ ਖੁਸ਼ੀ ਤੇ, ਕਿ ਖੁਸ਼ੀ ਮੈਨੂੰ ਉੱਥੋਂ ਮਿਲੂਗੀ, ਜੇ ਮੈਂ ਡੇਢ ਲੱਖ ਦਾ ਫੋਨ ਲਵਾਂਗਾ ਮੈਨੂੰ ਖੁਸ਼ੀ ਮਿਲੂਗੀ। ਉਹ ਵੀ ਦੋ ਦਿਨ ਦੀ ਖੁਸ਼ੀ ਹੈ, ਟੈਂਪਰੇਰੀ ਹੈ।
ਫਿਰ ਪਰਮਾਨੈਂਟ ਖੁਸ਼ੀ ਕਿੱਥੇ ਪਈ ਹੈ?
ਪਰਮਾਨੈਂਟ ਖੁਸ਼ੀ ਹੈ ਜੀ ਸੈਲਫ ਲਵ, ਆਪਣੇ ਆਪ ਨੂੰ ਪਿਆਰ ਕਰੋ, ਆਪਣੀ ਖੁਸ਼ੀ ਲਈ ਕਿਸੇ ਤੇ ਡਿਪੈਂਡ ਨਾ ਹੋ ਕਿ ਉਹਨੇ ਆਹ ਕੀਤਾ ਤੇ ਉਹਨੇ ਆਹ ਨਹੀਂ ਕੀਤਾ ਤੇ ਮੈਂ ਉਹਦੇ ਉਹਦੇ ਤੇ ਡਿਪੈਂਡ ਆਪਣੀ ਖੁਸ਼ੀ ਦੇ ਲਈ ਕਿ ਉਹਨੇ ਆਹ ਨਹੀਂ ਕੀਤਾ ਸੀ ਤੇ ਮੈਂ ਉਦਾਸ ਹੋ ਗਿਆ, ਉਹਨੇ ਇਹ ਕੀਤਾ ਤੇ ਮੈਂ ਖੁਸ਼ ਹੋ ਗਿਆ।
ਹੂੰ
ਆਪਣੇ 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 ਆਪ ਨੂੰ ਦੇਖੋ ਤੁਸੀਂ।
ਤੁਸੀਂ ਮੈਨੂੰ ਦੱਸ ਰਹੇ ਸੀ ਇੱਕ ਕਿੱਸਾ ਕਿ ਤੁਹਾਡਾ ਕੋਈ ਮਿੱਤਰ ਆਇਆ ਤੇ ਤੁਸੀਂ ਬੈਠ ਕੇ ਉਹਦੀ ਕਾਉਂਸਲਿੰਗ ਕਰ ਰਹੇ ਸੀਗੇ ਤੇ ਉਹ ਪੰਜ ਚੀਜ਼ਾਂ ਇਹ ਵੀ ਨਹੀਂ ਲਿਖ ਸਕਿਆ ਕਿ ਉਹ ਉਹ ਚਾਹੁੰਦਾ ਕੀ, ਉਹਨੂੰ ਖੁਸ਼ੀ ਕਿਹਦੇ ਚੋਂ ਮਿਲਦੀ ਹੈ। ਯਾਨੀ ਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਸਾਨੂੰ ਖੁਸ਼ੀ ਮਿਲਦੀ ਕਾਹਦੇ ਚੋਂ ਹੈ।
ਉਹ ਬੰਦਾ ਮੇਰਾ ਖਾਸ ਹੈ, ਵੈਸੇ ਪੋਡਕਾਸਟ ਦੇਖ ਰਿਹਾ ਹੋਏਗਾ, ਉਹਨੂੰ ਪਤਾ ਲੱਗ ਜਾਏਗਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ ਇੱਥੇ।
ਹਾਂ
ਮੈਂ ਉਹਨੂੰ ਪੁੱਛਿਆ ਤੂੰ ਪੰਜ ਚੀਜ਼ਾਂ ਲਿਖ ਪੇਪਰ ਪੈਨ ਲੈ ਕੇ ਜੋ ਤੈਨੂੰ ਖੁਸ਼ੀ ਦਿੰਦੀਆਂ ਹੋਣ ਜਾਂ ਜਿਹੜਾ ਤੈਨੂੰ ਪੈਸ਼ਨ ਹੋਵੇ, ਕਿ ਤੈਨੂੰ ਜੋ ਕਰਕੇ ਤੇਰੀ ਰੂਹ ਨੂੰ ਖੁਸ਼ੀ ਮਿਲਦੀ ਹੋਵੇ, ਕੁਛ ਵੀ ਲਿਖ।
ਹੂੰ
ਉਹ ਬੰਦੇ ਨੇ ਲਿਖਿਆ ਜੀ ਮੈਨੂੰ ਰੇਸਿੰਗ ਪਸੰਦ ਹੈ ਜੀ।
ਹੂੰ
ਮੈਂ ਕਿਹਾ ਰੇਸਿੰਗ ਕਰੇਗਾ ਕਿੱਥੇ ਜਾਂ ਕੀਤੀ ਕਿੱਥੇ ਹੈ, ਤੂੰ ਕਦੀ ਕਰ ਹੀ ਨਹੀਂ ਪਾਇਆ ਇੱਥੇ ਆਸ-ਪਾਸ ਪੰਜਾਬ ਦੇ ਵਿੱਚ, ਨਾ ਰੇਸ ਕੋਰਟ ਹੈ ਨਾ ਐਕਸਪੋਜ਼ਰ ਹੈ ਇਹ ਵਾਲੀ ਗੇਮ ਦਾ।
ਹਾਂ, ਹੈ ਹੀ ਨਹੀਂ ਹੈ ਕਿਤੇ, ਕੋਈ ਸਰਕਿਟ ਨਹੀਂ ਹੈ, ਕੋਈ ਸਰਕਿਟ ਹੀ ਨਹੀਂ ਹੈ।
ਦੂਜਾ ਦੂਜੀ ਕਹਿੰਦਾ ਸਲੀਪਿੰਗ।
ਹਾਂ
ਮੈਂ ਕਿਹਾ ਇਹ ਤੈਨੂੰ ਖੁਸ਼ੀ ਦਿੰਦੀ ਹੈ?
ਹਾਂ,
ਖੁਸ਼ੀ ਕੀ ਦਿੰਦੀ ਹੈ? ਸੋਚਣ ਲੱਗ ਗਿਆ ਜੀ, ਉਹ ਦਸ ਮਿੰਟ ਸੋਚੀ ਗਿਆ, ਉਹਦੇ ਕੋਲ ਪੰਜ ਚੀਜ਼ਾਂ ਨਹੀਂ ਇਕੱਠੀਆਂ ਹੋਈਆਂ। ਇਹ ਹਾਲਾਤ ਹੈ ਅੱਜ ਦੇ ਸਾਡੇ।
ਵੀ ਕੋਈ ਟਰੈਵਲ ਕਰਨਾ ਜਾਂ ਕੋਈ ਕੋਈ ਹੌਬੀ ਕੁਝ ਨਹੀਂ ਸੀ।
ਕੋਈ ਹੌਬੀ ਨਹੀਂ, ਹੌਬੀਜ਼ ਹੀ ਨਹੀਂ ਹੈ, ਨਾ ਕੋਈ ਸਪੋਰਟਸ ਹੈ, ਨਾ ਕੋਈ ਟਰੈਵਲ ਹੈ, ਨਥਿੰਗ, ਨਾ ਕੋਈ ਉਹਦੇ ਯਾਰ ਦੋਸਤ ਸੀ, ਉਹਦੇ ਯਾਰ ਦੋਸਤ ਵੀ ਹੈ ਨਹੀਂ।
ਹੂੰ ਕੀ ਕੱਲਾਪਣ ਮਾਰ ਰਿਹਾ ਸਾਨੂੰ? ਅਸੀਂ ਅਸੀਂ ਬਹੁਤ ਕੱਲੇ ਹੋ ਗਏ ਹਾਂ।
ਇਕੱਲੇ ਹੋ ਗਏ ਨਾ, ਰੀਅਲ ਫਰੈਂਡਸ ਹੈ ਨਹੀਂ ਤੁਹਾਡੇ ਕੋਲ। ਤੁਸੀਂ ਫੇਕ ਚੀਜ਼ਾਂ ਦੇ ਵਿੱਚ ਭੱਜਦੇ ਭੱਜਦੇ ਫਰੈਂਡਸ਼ਿਪ ਵੀ ਫੇਕ ਆ ਗਈ। ਆਹ ਚੀਜ਼ ਹੈ।
ਉਹ ਸਿਰਫ ਫਾਇਦੇ ਦੀ ਫਰੈਂਡਸ਼ਿਪ ਹੈ।
ਸਿਰਫ ਫਾਇਦੇ ਦੀ ਫਰੈਂਡਸ਼ਿਪ।
ਤੋ ਤੁਹਾਨੂੰ ਮੈਂ ਫੋਲੋ ਕਰਦਾ ਰਹਿਣਾ, ਤੁਸੀਂ ਬਹੁਤ ਜ਼ਿਆਦਾ ਟਰੈਵਲ ਕਰਦੇ ਹੋ। ਟਰੈਵਲਿੰਗ ਖੁਸ਼ੀ ਦਿੰਦੀ ਹੈ?
ਬਹੁਤ ਜ਼ਿਆਦਾ ਦਿੰਦੀ, ਮੈਨੂੰ ਤਾਂ ਐਟਲੀਸਟ ਬਹੁਤ ਜ਼ਿਆਦਾ ਦਿੰਦੀ ਹੈ। ਔਰ ਮੈਂ ਸਭ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਰੈਵਲ ਕਰਾਓ, ਚਾਹੇ ਸੋਲੋ ਟਰੈਵਲ ਕਰਾਓ। ਜਿਹੜਾ ਅਠਾਰਾਂ ਉੱਨੀ ਵੀਹ ਸਾਲ ਦਾ ਬੱਚਾ ਹੋ ਗਿਆ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਉਹਨੂੰ ਐਥਿਕਸ ਤਾਂ ਤੁਹਾਡੇ ਮਿਲੇ ਹੋਏ ਨਾ ਫੈਮਿਲੀ ਤੋਂ ਕਿ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਕੀ ਡੂਜ਼ ਐਂਡ ਡੋਂਟਸ ਹੈ ਨਾ, ਉਹ ਉਹਨੂੰ ਪਤਾ ਹੈ। Let it be, ਉਹਨੂੰ ਜਾਣ ਦਿਓ। ਉਹਨੂੰ ਕਹੇ ਬੇਟਾ ਕੱਲਾ ਜਾ, ਭਾਵੇਂ ਘੁੰਮ ਫਿਰ, ਚਾਹੇ ਆਪਣੇ ਸਰਕਲ ਨਾਲ ਜਾ, ਆਪਣੇ ਯਾਰਾਂ ਦੋਸਤਾਂ ਨਾਲ ਜਾ, ਬਟ ਟਰੈਵਲ ਕਰਾਓ।
ਹੂੰ।
ਜਿਹੜੀ ਉਹ ਟਰੈਵਲ ਨੇ ਅਕਲ, ਸਮਝ, ਮੱਤ ਦੇਣੀ ਹੈ, ਉਹ ਤੁਹਾਨੂੰ ਕਿਤੇ ਘਰ ਬੈਠੇ ਜਾਂ ਲੋਕਲ ਸਰਕਲ 'ਚ ਨਹੀਂ ਮਿਲਣੀ।
ਸਿਖਾਉਂਦੀ ਹੈ ਟਰੈਵਲਿੰਗ।
ਬਿਲਕੁਲ, ਬਹੁਤ ਮੱਤ ਸਿਖਾਉਂਦੀ ਹੈ।